ਅੱਜ ਪੈਟਰੋਲ ਪੰਪਾਂ ਦੇ ਮਾਲਕਾਂ ਵੱਲੋਂ ਜਿਹੜਾ ਹੈਗਾ ਪੈਟਰੋਲ ਦੀ ਖਰੀਦ ਜਿਹੜੀ ਹੈਗੀ ਆ ਉਹ ਬੰਦ ਕਰ ਦਿੱਤੀ ਗਈ ਹੈ, ਪੈਟਰੋਲ ਨਹੀਂ ਖਰੀਦਿਆ ਜਾਊਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਲੰਬੀਆਂ ਕਤਾਰਾਂ ਨੇ ਜਿਹੜੀਆਂ ਹੈਗੀਆਂ ਪੰਪ ਤੇ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਇਹ ਤਸਵੀਰਾਂ ਨੇ ਪਟਿਆਲੇ ਦੇ ਫੁਹਾਰਾ ਚੌਂਕ ਪੰਪ ਦੀਆਂ। ਇਹ ਕਿਉਂਕਿ ਜਿਹੜਾ ਹੈਗਾ ਪੈਟਰੋਲ ਪੰਪ ਤੇ ਪੈਟਰੋਲ ਦੇ ਨਾਲ ਹੀ ਜਿਹੜਾ ਹੈਗਾ ਲੋਕਾਂ ਦੇ ਵਾਹੀਕਲ ਚੱਲਦੇ ਨੇ, ਚਾਹੇ ਮੋਟਰਸਾਈਕਲ ਦੀ ਗੱਲ ਕਰ ਲਈਏ, ਕਾਰਾਂ ਦੀ ਗੱਲ ਕਰ ਲਈਏ, ਡੀਜ਼ਲ ਦੇ ਉੱਤੇ ਗੱਡੀਆਂ ਦੀ ਗੱਲ ਕਰ ਲਈਏ, ਭਾਰੀ ਵਾਹਨ ਦੀ ਗੱਲ ਕਰ ਲਈਏ। ਸੋ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੈਗੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਹੈਗਾ ਕਿਸ ਤਰ੍ਹਾਂ ਦੇ ਨਾਲ ਜਿਹੜੇ ਲੋਕ ਨੇ ਉਹ ਪੈਟਰੋਲ ਭਰਾਉਣ ਦੇ ਲਈ ਜਿਹੜੇ ਉਹ ਪਹੁੰਚ ਰਹੇ ਨੇ ਆਪਣੇ ਆਪਣੇ ਵਾਹੀਕਲਾਂ ਦੇ ਵਿੱਚ। ਸੋ ਇੱਥੇ ਮੈਨੇਜਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਰਿੰਕੂ ਵੈਦ ਆ ਭਾਜੀ।
ਰਿੰਕੂ ਜੀ, ਅੱਜ ਪੈਟਰੋਲ ਪਵਾਉਣ ਆਏ ਹੋ, ਕਿਉਂਕਿ ਜਿਹੜਾ ਪੈਟਰੋਲ ਪੰਪਾਂ ਵੱਲੋਂ ਦੇ ਮਾਲਕਾਂ ਵੱਲੋਂ ਪੈਟਰੋਲ ਖਰੀਦਣਾ ਬੰਦ ਕਰਤਾ, ਆਉਣ ਵਾਲੇ ਦਿਨਾਂ ਫਿਰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ, ਕਿਵੇਂ ਦੇਖਦੇ ਹੋ?
ਪਹਿਲਾਂ ਹੀ ਬੜੀ ਮੁਸ਼ਕਲ ਹੋਈ ਸੀ, ਪਹਿਲਾਂ ਹੀ 2-3 ਦਿਨ ਬੰਦ ਰਿਹਾ ਜਦੋਂ ਤਾਂ। ਵੈਸੇ ਪੈਟਰੋਲ ਤਾਂ ਨਹੀਂ ਬੰਦ ਹੋਣਾ ਚਾਹੀਦਾ ਹੈਗਾ। ਸਾਰਿਆਂ ਨੂੰ ਦਿੱਕਤ ਆਣੀ ਹੈ, ਸਾਰਿਆਂ ਦੇ ਕੰਮ ਰੁਕ ਜਾਣਗੇ, ਜਿਨ੍ਹਾਂ ਨੇ ਆਫਿਸ ਜਾਣਾ ਉਹ ਵੀ ਵਿਚਾਰੇ ਘਰੇ ਬੈਠਣਗੇ ਫਿਰ। ਤਾਂ ਪੰਪ ਤਾਂ ਨਹੀਂ ਬੰਦ ਹੋਣਾ ਚਾਹੀਦਾ ਹੈਗਾ। ਚਲੋ ਜਿਹੜੇ ਮਸਲੇ ਚੱਲਦੇ ਨੇ ਉਹ ਤਾਂ ਚੱਲਦੇ ਰਹਿਣਗੇ।
ਸੋ ਬਿਲਕੁਲ ਕਹਿੰਦੇ ਜਿਹੜੇ ਮਸਲੇ ਚੱਲਦੇ ਆ ਚੱਲਦੇ ਰਹਿਣਗੇ ਔਰ ਪੈਟਰੋਲ ਪੰਪ ਜਿਹੜਾ ਬੰਦ ਹੋ ਰਿਹਾ ਹੈਗਾ, ਸੋ ਲੋਕ ਪੈਟਰੋਲ ਵੀ ਭਰਾਉਂਦੇ ਹੋਏ ਨਜ਼ਰ ਆ ਰਹੇ ਨੇ। ਸਰ, ਜਿਹੜਾ ਹੈਗਾ ਇੱਕ ਵਾਰੀ ਜਿਹੜਾ ਹੈਗਾ ਹੁਣ ਪੈਟਰੋਲ ਪੰਪ ਦੇ ਮਾਲਕਾਂ ਵੱਲੋਂ ਪੈਟਰੋਲ ਖਰੀਦਣਾ ਹੀ ਬੰਦ ਕਰ ਦਿੱਤਾ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੈਗੇ ਹੋ? ਕਿਉਂਕਿ ਜਿਹੜਾ ਹੈਗਾ ਕਹਿੰਦੇ ਆ ਖਰਚੇ ਇਹਨਾਂ ਦੇ ਪੂਰੇ ਨਹੀਂ ਹੋ ਰਹੇ ਹੈਗੇ, ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਜਿਹੜਾ?
ਉਹ ਖਰਚੇ ਕੀ ਹੈ ਜੀ, ਜਿਹੜਾ ਨੁਕਸਾਨ ਤਾਂ ਜੋ ਵੀ ਹੋ ਰਿਹਾ ਨਾ, ਇਹ ਪਬਲਿਕ ਦਾ ਹੋ ਰਿਹਾ। ਇਹ ਨਾ ਕਿਸੇ ਪੰਪ ਪੈਟਰੋਲ ਦਾ ਹੋਣਾ, ਨਾ ਸਰਕਾਰ ਦਾ ਹੋਣਾ। ਆ ਪਬਲਿਕ, ਆਮ ਪਬਲਿਕ ਜਿਹੜੀ ਆ, ਜਿਹਨੇ 100 ਰੁਪਏ ਦਾ ਪਵਾਉਣਾ ਉਹ 500 ਦਾ ਪਵਾ ਰਹੀ ਹੈ। ਅਸੀਂ ਤਾਂ ਹੁਣ ਕੰਮਾਂ ਕਾਰਾਂ ਵਾਲੇ ਆ, ਅਸੀਂ ਤਾਂ ਪਵਾਉਣਾ ਹੀ ਪਵਾਉਣਾ, ਜਾਣਾ ਆਉਣਾ ਹੀ ਹੈ, ਪੈਦਲ ਜਾ ਨਹੀਂ ਸਕਦੇ ਹੈ ਜੀ।
ਜਿਹੜਾ ਪੈਟਰੋਲ ਬੰਦ ਹੁੰਦਾ ਸੋ ਕਿੰਨਾ ਕੁ ਨੁਕਸਾਨ ਹੋ ਸਕਦਾ ਹੈਗਾ, ਰੋਜ਼ਮਰਰਾ ਦੀ ਜ਼ਿੰਦਗੀ ਤੇ ਅਸਰ ਪੈ ਸਕਦਾ ਹੈਗਾ?
ਉਹ ਨੁਕਸਾਨ ਹੀ ਹੈ ਜੀ, ਗਰੀਬ ਆਦਮੀ ਨੂੰ ਨੁਕਸਾਨ ਹੈ, ਅਮੀਰ ਨੂੰ ਨਹੀਂ ਹੈ। ਗਰੀਬ ਨੂੰ ਨੁਕਸਾਨ ਹੈ, ਅਮੀਰ ਦਾ ਤਾਂ ਘਰ ਚੋਂ ਜਾ ਰਿਹਾ ਹੈ, ਗਰੀਬ ਨੂੰ ਨੁਕਸਾਨ ਹੈ।
ਸੋ ਇੱਥੇ ਦੇ ਜਿਹੜੇ ਮੈਨੇਜਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ ਕਿ ਜਿਹੜਾ ਡੰਪ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਕਿੰਨਾ ਕੁ ਡੰਪ ਜਿਹੜਾ ਰਹਿ ਗਿਆ ਹੈਗਾ ਔਰ ਕਿੰਨਾ ਕੁ ਇਹਨਾਂ ਕੋਲ ਪੈਟਰੋਲ ਜਿਹੜਾ ਬਕਾਇਆ ਪਿਆ ਹੈਗਾ। ਸੋ ਸਾਡੇ ਨਾਲ ਇੱਥੇ ਦੇ ਜਿਹੜੇ ਮੈਨੇਜਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹੈਗੇ ਆ। ਸੋ ਪਹਿਲਾਂ ਤੁਹਾਨੂੰ ਡੰਪ ਦੀਆਂ ਤਸਵੀਰਾਂ ਦਿਖਾ ਦਿੰਨੇ ਚਾਹੁੰਦੇ ਹੈਗੇ ਆ ਕਿ ਜਿਹੜਾ ਹੈਗਾ ਉਹ ਡੰਪ ਜਿਹੜਾ ਹੈਗਾ ਉਹ ਕਿੰਨਾ ਕੁ ਪਿਆ ਹੈਗਾ। ਸੋ ਕੈਮਰਾਮੈਨ ਨੂੰ ਕਹੂੰਗਾ, ਸੁਨੀਲ ਜੀ ਤਸਵੀਰਾਂ ਦਿਖਾਓ ਤੁਸੀਂ, ਮੇਰੇ ਸਹਿਯੋਗੀ ਕੈਮਰਾਮੈਨ ਸੁਨੀਲ ਜੀ ਨੇ ਸੀ ਜਿਹੜਾ ਲੋਕਾਂ ਨੂੰ ਕਿ ਕਿੰਨਾ ਕੁ ਆਪਣੇ ਕੋਲ ਡੰਪ ਦੇ ਵਿੱਚ ਤੇਲ ਪਿਆ।
ਮੇਰੇ ਕੋਲ ਅੱਜ ਦਾ ਸਟਾਕ ਹੈਗਾ ਜੀ, ਵੈਸੇ ਤਾਂ ਅੱਜ ਰਾਤ ਤੱਕ ਚੱਲ ਜਾਣਾ। ਤੇ ਵੈਸੇ ਅੱਜ ਦੀ ਸਾਡੀ ਜਿਹੜੀ ਸਟ੍ਰਾਈਕ ਹੈਗੀ ਆ, ਨੋ ਪਰਚੇਜ਼ ਦੀ ਆ। ਸਾਡੀ ਜਿਹੜੀ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਹੈਗੀ ਆ, ਅਸੀਂ ਫੈਸਲਾ ਕੀਤਾ ਵੀ ਸਾਡਾ ਡੀਲਰ ਮਾਰਜਨ 2017 ਤੋਂ ਨਹੀਂ ਵਧਿਆ ਜਿਹੜਾ, ਤੇ ਖਰਚੇ ਸਾਡੇ ਡਬਲ ਹੋ ਗਏ ਨੇ, ਤੇ ਉਹਦੇ ਕਰਕੇ ਅਸੀਂ ਅੱਜ ਦੀ ਨੋ ਪਰਚੇਜ਼ ਦਾ ਸਾਡੀ ਕਾਲ ਹੈਗੀ ਹੈ ਤੇ 22 ਤਰੀਕ ਨੂੰ ਕੰਪਲੀਟ ਅਸੀਂ ਸ਼ਟਡਾਊਨ ਕਰਨਾ ਹੈ। ਅਣਮਿੱਥੇ ਸਮੇਂ ਲਈ ਅਸੀਂ ਪੰਪ ਬੰਦ ਕਰਾਂਗੇ, ਜੋ ਸਾਡਾ ਫੈਸਲਾ ਹੋਇਆ।
ਸੋ ਇਹ ਜਿਹੜਾ ਸੂਬੇ ਭਰ ਦੇ ਵਿੱਚ ਹੀ ਇਹ ਜਿਹੜਾ ਲਾਗੂ ਹੋ ਰਿਹਾ?
ਹਾਂਜੀ ਹਾਂਜੀ, ਬਿਲਕੁਲ, ਸੂਬੇ ਭਰ ਦੇ ਵਿੱਚ ਹੀ ਹੈ ਜੀ ਇਹ ਸਾਰੇ।
ਸੋ ਕਿਸ ਤਰ੍ਹਾਂ ਦੇਖਦੇ ਆ ਕਿ ਉਹ ਖਰਚੇ ਦੀ ਗੱਲ ਕਰ ਰਹੇ ਹੈਗੇ, ਉਹ ਖਰਚੇ ਕਿਸ ਤਰ੍ਹਾਂ ਦੇ ਨਾਲ ਵਧੇ ਨੇ? ਕਿਉਂਕਿ ਕੀ ਗੱਲ, ਖਰਚੇ ਪੂਰੇ ਨਹੀਂ ਹੋ ਰਹੇ ਹੈਗੇ ਪੰਪਾਂ ਦੇ?
ਖਰਚੇ ਪੂਰੇ ਨਹੀਂ ਹੋ ਰਹੇ ਜੀ। ਇੱਕ ਤਾਂ ਦੇਖੋ, ਉਦੋਂ ਦੇ 2017 ਤੋਂ ਹੁਣ ਤੱਕ ਮਹਿੰਗਾਈ ਦੇਖੀ ਜਾਵੇ ਅਗਰ ਦੁੱਗਣੀ ਹੋ ਚੁੱਕੀ ਹੈ, ਤੇ ਉਹਦੇ ਹਿਸਾਬ ਨਾਲ ਦੇਖਿਆ ਜਾਂਦਾ ਖਰਚੇ ਤਾਂ ਸੇਲਜ਼ਮੈਨ ਜਿਹੜੇ ਸਾਡੇ ਖਰਚੇ ਰੂਟੀਨ ਦੇ ਖਰਚੇ ਨੇ, ਉਹ ਪਹਿਲਾਂ ਨਾਲੋਂ ਵੱਧ ਤੋਂ ਵੱਧ ਡਬਲ ਹੋ ਗਏ ਹੈ।
ਸੋ ਹੁਣ ਜਿਹੜਾ petrol ਹੈਗਾ, ਤੁਸੀਂ ਦੱਸ ਰਹੇ ਹੋ ਕਿਉਂਕਿ ਅੱਜ ਤੋਂ ਤੁਸੀਂ ਖਰੀਦ ਹੀ ਬੰਦ ਕਰ ਦਿੱਤੀ ਹੈਗੀ ਆ, ਸੋ ਹੁਣ ਕਿੰਨੀ ਦੇਰ ਇਹ petrol ਚੱਲੂਗਾ? ਸੋ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਪੈਨਿਕ ਵੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਨਹੀਂ, ਦੇਖੋ ਜੀ, ਅੱਜ ਤੱਕ ਦਾ ਸਟਾਕ ਹੈਗਾ ਮੇਰੇ ਕੋਲੇ। ਅੱਜ ਦੀ ਅਸੀਂ ਸਟ੍ਰਾਈਕ ਕੀਤੀ ਹੈ ਵੀ ਅਸੀਂ ਪਰਚੇਜ ਨਹੀਂ ਕਰਨੀ। ਕੱਲ ਸਟ੍ਰਾਈਕ ਬੰਦ ਹੈ ਉਹ, ਕੱਲ ਅਸੀਂ ਪਰਚੇਜ ਕਰਾਂਗੇ, ਬਟ 22 ਤਰੀਕ ਤੋਂ ਰੈਗੂਲਰਲੀ ਅਸੀਂ ਪਰਚੇਜ ਵੀ ਬੰਦ ਕਰਾਂਗੇ ਤੇ ਸੇਲ ਵੀ ਬੰਦ ਕਰਾਂਗੇ।